TarnTaran ਦੇ ਪਿੰਡ Alipur ਤੋਂ ਇੱਕ ਬਹੁਤ ਹੀ ਮੰਦਭਾਗੀ ਅਤੇ ਦਿਲ ਕੰਬਾਊ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਹੱਸਦਾ ਖੇਡਦਾ ਪਰਿਵਾਰ ਉਜੜ ਗਿਆ। ਕਸਬਾ ਹਰੀਕੇ ਦੇ ਨਜ਼ਦੀਕ ਪੈਂਦੇ ਇਸ ਪਿੰਡ ਵਿੱਚ ਰਾਤ ਨੂੰ ਕਮਰੇ ਅੰਦਰ ਅੰਗੀਠੀ ਬਾਲ ਕੇ ਸੌਣਾ ਉਸ ਵੇਲੇ ਕਾਲ ਬਣ ਗਿਆ, ਜਦੋਂ ਗੈਸ ਚੜ੍ਹਨ ਕਾਰਨ ਪਰਿਵਾਰ ਦੇ 3 ਜੀਆਂ ਦੀ ਮੌਤ ਹੋ ਗਈ। ਮਿਲੀ ਜਾਣਕਾਰੀ ਅਨੁਸਾਰ ਬੀਤੀ ਰਾਤ ਠੰਡ ਤੋਂ ਬਚਣ ਲਈ ਪਰਿਵਾਰ ਨੇ ਕਮਰੇ ਵਿੱਚ ਕੋਲਿਆਂ ਦੀ ਭੱਠੀ ਬਾਲੀ ਸੀ, ਪਰ ਬੰਦ ਕਮਰੇ ਵਿੱਚ ਜ਼ਹਿਰੀਲੀ ਗੈਸ ਫੈਲਣ ਕਾਰਨ ਦਮ ਘੁੱਟ ਗਿਆ ਅਤੇ 3 ਮੈਂਬਰਾਂ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਇਸ ਦਰਦਨਾਕ ਹਾਦਸੇ ਵਿੱਚ ਪਰਿਵਾਰ ਦਾ ਇੱਕ ਹੋਰ ਮੈਂਬਰ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਹੈ, ਜਿਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ ਅਤੇ ਉਸ ਦਾ ਇਲਾਜ ਚੱਲ ਰਿਹਾ ਹੈ।
ਸਾਹਿਬ ਸਿੰਘ ਜੀ।
ਤੇ ਜਿਹਨੇ ਡੈਥ ਹੋਈ, ਤੁਹਾਡੇ ਕੀ ਲੱਗਦੇ?
ਬੇਟਾ ਹੀ ਮੇਰਾ।
ਤੇ ਕੀ ਗੱਲ ਕਿੱਦਾਂ ਹੋਈ ਸਾਰੀ?
ਇਹ ਅੰਦਰ ਅੰਗੀਠੀ ਮਚਾਈ ਜੀ।
ਹਾਂਜੀ।
ਅੰਗੀਠੀ ਮਚਾਉਣ ਦੇ ਨਾਲ ਦਿਨੇ ਜਦੋਂ ਗੇਟ ਖੋਲ੍ਹਿਆ ਤੇ ਪੁੱਟ ਕੇ ਦੇੜ ਕੇ ਤੇ ਇਹਨਾਂ ਦੀ ਮੌਤ ਹੋ ਚੁੱਕੀ।
ਕਿੰਨੇ ਜਣੇ ਸੀ?
ਟੋਟਲ 4 ਜਣੇ ਸੀ ਤੇ ਇੱਕ ਅੰਮ੍ਰਿਤਸਰ ਦਾਖਲ ਕੀਤਾ ਹੋਇਆ ਵਾ, ਜੇ ਚਲੋ ਵਧੀਆ ਬਚ ਗਿਆ ਵਿਚਾਰਾ ਤੇ ਤਿੰਨਾਂ ਦੀ ਡੈਥ ਹੋ ਚੁੱਕੀ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਇਹ ਗੇਟ ਨਹੀਂ ਖੋਲ੍ਹਦੇ, ਤੜਕੇ 5 ਵਜੇ ਦੇ ਲੱਗੇ ਰੌਲਾ ਪਾਉਂਦੇ, 4 ਵਜੇ ਦੇ, ਤੇ ਮੁੜ ਕੇ 7:30 ਵਜੇ ਆ ਕੇ ਗੇਟ ਭੰਨਿਆ ਜੀ।
ਕੌਣ ਕੌਣ ਹੈ ਜਿਨ੍ਹਾਂ ਦੀ ਮੌਤ ਹੋਈ ਹੈ?
ਇੱਕ ਬੇਟਾ ਮੇਰਾ ਜੀ, ਇੱਕ ਦੂਜੀ ਨੂੰਹ ਆ, ਤੀਜਾ ਪੋਤਰਾ ਮੇਰਾ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਹੈਗੀ ਜੀ ਕੁੜੀ ਦੀ ਵੀ, ਮੁੰਡੇ ਦੀ ਹੈਗੀ 18-19 ਸਾਲ ਤੇ ਕੁੜੀ ਦੀ ਵੀ ਇੰਨੀ ਕੁ 18 ਕੁ ਸਾਲ ਹੀ ਆ।
ਪੋਤਰੇ ਦੀ?
ਪੋਤਰਾ 1.5 ਕੁ ਮਹੀਨੇ ਦਾ ਹੀ ਹੈ।
ਕੀ ਭੱਠੀ ਭੁੱਠੀ ਬਾਲੀ?
ਹਾਂਜੀ, ਇਹਨਾਂ ਨੇ ਭੱਠੀ ਬਾਲੀ ਸੀ, ਅੰਦਰ ਗੈਸ ਆਪਣੇ ਉਹ ਪਾ ਕੇ ਤੇ ਉਹ ਭੱਠੀ ਦੇ ਨਾਲ ਹੀ ਮੌਤ ਹੋ ਗਈ।
ਕੋਈ ਪ੍ਰਾਹੁਣਾ ਵੀ ਆਇਆ ਤੁਹਾਡੇ ਘਰ?
ਹਾਂਜੀ, ਉਹ ਮੁੰਡਾ ਆਇਆ ਸੀ, ਸਾਲਾ ਇਹਦਾ ਆਇਆ ਸੀ ਆਪਣੇ ਮੁੰਡੇ ਦਾ, ਅਰਸ਼ਦੀਪ ਸਿੰਘ ਦਾ, ਤੇ ਉਹਨੂੰ ਅੰਮ੍ਰਿਤਸਰ ਦਾਖਲ ਕਰਾਇਆ ਜੀ।
ਜਿਨ੍ਹਾਂ ਦੀ ਮੌਤ ਹੋਈ, ਕੀ ਨਾਮ ਉਹਨਾਂ ਦਾ?
ਅਰਸ਼ਦੀਪ ਸਿੰਘ ਜੀ।
ਹਾਂਜੀ।
ਤੇ ਜਸ਼ਨਦੀਪ ਕੌਰ ਤੇ ਗੁਰਬਾਜ ਸਿੰਘ ਪੋਤਰਾ।
ਮਾਮਲਾ ਇੱਥੇ ਇੱਕ ਗੁਰਸਾਹਿਬ ਸਿੰਘ ਹੈਗੇ ਨੇ, ਸਨ of Suvinder Singh, ਸਾਬਕਾ ਸਰਪੰਚ ਰਹੇ ਪਿੰਡ ਦੇ ਉਹ। ਉਹਨਾਂ ਦਾ ਪਰਿਵਾਰ ਤੇ ਵੱਡਾ ਨਿੱਕਾ ਬੇਟਾ ਉਹਨਾਂ ਦਾ ਅਰਸ਼ਦੀਪ ਸਿੰਘ ਆਪਣੇ ਪਰਿਵਾਰ ਸਮੇਤ ਸੁੱਤਾ ਸੀਗਾ ਕਮਰੇ 'ਚ। ਉਹਦੀ ਪਤਨੀ, ਉਹਦਾ ਬੇਟਾ 1.5 ਸਾਲ ਦਾ, ਇੱਕ ਸਾਲਾ ਉਹਦਾ ਆਇਆ ਸੀ ਮਿਲਣ ਵਾਸਤੇ ਕੱਲ੍ਹ ਹੀ, 9-10 ਸਾਲ ਦਾ। ਉਹਨਾਂ ਨੇ ਅੰਦਰ ਅੰਗੀਠੀ ਬਾਲੀ ਸੀਗੀ ਕੋਲੇ ਨਾਲ, ਉਹਦੀ ਗੈਸ ਚੜ੍ਹਨਾ ਘਟਨਾ ਵਾਪਰੀ।
ਸਰ, ਕਿੰਨੀ ਡੈਥ ਹੋਈ ਹੈ ਜੀ?
ਡੈਥ ਇਹਨਾਂ ਦੀ ਹੋਈ ਆ ਜੀ। ਅਰਸ਼ਦੀਪ ਸਿੰਘ ਉਮਰ 18-19 ਸਾਲ, ਉਹਦੀ ਨੂੰਹ ਗੁਰਸਾਹਿਬ ਸਿੰਘ ਦੀ ਜਸ਼ਨਦੀਪ ਕੌਰ ਉਮਰ 18-19 ਸਾਲ, ਇੱਕ ਪੋਤਰਾ ਦਾ ਗੁਰਸਾਹਿਬ ਸਿੰਘ ਦਾ ਉਮਰ 1.5 ਮਹੀਨਾ। ਜਿਹੜਾ ਸਾਲਾ ਇਹਦਾ ਕਿਸ਼ਨ ਸੀਗਾ, ਸਨ of Harjeet Singh ਵਾਸੀ ਸਰਹਾਲੀ, ਉਹ ਸੀਰੀਅਸ ਆ, ਉਹਨੂੰ ਅੰਮ੍ਰਿਤਸਰ ਗੁਰੂ ਨਾਨਕ ਦਾਖਲ ਕਰਾਇਆ ਜੀ।
ਸਰ, ਹੁਣ ਕੀ ਫਿਰ ਕਾਰਵਾਈ ਕੀਤੀ ਜਾ ਰਹੀ?
ਇਹ ਵੀ ਕੀਤੀ ਜਾ ਰਹੀ, ਕਰਾਈ ਜਾ ਰਹੀ, ਬਿਆਨ ਲੈਣ ਉਹਨਾਂ ਦੇ। ਪੋਸਟਮਾਰਟਮ ਵੀ ਪਰਿਵਾਰ ਨਹੀਂ ਮੰਨ ਰਿਹਾ ਜੀ ਕਰਾਉਣ ਵਾਸਤੇ, ਝੋਤੇ ਕਾਰਵਾਈ ਕਰਾਉਣ ਵਾਸਤੇ। ਬਾਕੀ ਜੋ ਫਰਦਰ ਨੂੰ ਹੋਊਗਾ ਕਰਾਂਗੇ।
ਲੋਕਾਂ ਨੂੰ ਕੀ ਅਪੀਲ ਕਰਦੇ ਜੀ?
ਲੋਕਾਂ ਤੋਂ ਅਸੀਂ ਇਹੋ ਅਪੀਲ ਕਰਦੇ ਹਾਂ ਵੀ ਇਹ ਕੰਮ ਨਾ ਕਰੋ, ਭੱਠੀਆਂ ਨਾ ਬਾਲੋ, ਤੇ ਨਹੀਂ ਫਿਰ ਵੀ ਨਹੀਂ ਹਟਦੇ, ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਇਹ ਨਹੀਂ ਹਟ ਰਹੇ।
ਪੰਜਾਬ ਅਤੇ ਦੇਸ਼ ਵਿਦੇਸ਼ ਦੀਆਂ ਤਾਜ਼ੀਆਂ ਖਬਰਾਂ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਬਟਨ ਦਬਾ ਕੇ ਜੁੜੇ ਰਹੋ Doaba T v ਨਾਲ।